ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾਵਾਂ ਦੇ ਪਸ਼ੂ ਠੀਕ ਠਾਕ ਹੋਣਗੇ ਤੇ ਸਾਰੇ ਭਰਾ ਠੀਕ ਠਾਕ ਹੋਣਗੇ। ਅੱਜ ਆਪਾਂ Sidhu Dairy Farm Kalala ਤੋਂ ਸਤਾਈ ਸਤੰਬਰ ਨੂੰ ਵੀਡੀਓ ਲੈ ਕੇ ਆਏ ਆ। ਸਤਾਈ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ, ਤੁਹਾਨੂੰ ਟੌਪ ਟੌਪ ਦੇ ਐਚ ਐਫ ਦੇ ਨਗੀਨੇ ਦਿਖਾਉਣੇ ਨੇ। ਸੋਲਾਂ ਸਤਾਰਾਂ ਵਹਿੜਾਂ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ, ਤੁਸੀਂ ਦੇਖ ਸਕਦੇ ਹੋ। ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ, ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਸੋ ਦਸ ਕੁ ਮਿੰਟ ਦਾ ਤੁਹਾਡਾ ਟਾਈਮ ਲਵਾਂਗੇ, ਡਿਟੇਲ ਵਹਿੜਾਂ ਦੀ ਮਿਲੂਗੀ। ਜਿਹੜੀ ਮਿਲਕ ਕਪੈਸਿਟੀ ਰਹੂਗੀ ਉਹ ਪੱਚੀ ਲੀਟਰ ਤੋਂ ਲੈ ਕੇ ਪੰਜਾਹ ਲੀਟਰ ਤੱਕ ਰਹੂਗੀ। ਪੱਚੀ ਲੀਟਰ ਤੋਂ ਅਬੱਬ ਵਹਿੜਾਂ ਮਿਲਣਗੀਆਂ ਆਪਣੇ ਫਾਰਮ ਤੋਂ, ਤੁਸੀਂ ਦੇਖ ਸਕਦੇ ਹੋ। ਟੌਪ ਟੌਪ ਦੇ ਸਾਂਟ ਕੇ ਨਗੀਨੇ ਲਿਆਂਦੇ ਹੋਏ ਆ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਚੰਗੀ ਪੇਮੈਂਟ ਇਨਵੈਸਟ ਕਰਾਂਗੇ, ਆਪਾਂ ਫਾਰਮ ਦੀ ਸਟਾਰਟਿੰਗ ਕਰਨੀ ਆ, ਵੀ ਆਪਾਂ ਨੂੰ ਚੰਗੀਆਂ ਵਹਿੜਾਂ ਚਾਹੀਦੀਆਂ ਤੀਹ ਪਲੱਸ ਵਾਲੀਆਂ। ਸੋ ਤੀਹ ਪਲੱਸ, ਚਾਲੀ ਪਲੱਸ ਸਾਰੇ ਤਰ੍ਹਾਂ ਦੀ ਤੁਹਾਨੂੰ ਬਰੀਡ ਮਿਲੂਗੀ। ਸੋ ਦੋ ਚਾਰ ਦਿਨ ਪਹਿਲਾਂ ਆਪਾਂ ਇੱਕ ਜਰਸੀਆਂ ਦੀ ਵੀਡੀਓ ਪਾਈ ਸੀ, ਉਹਦੇ ਵਿੱਚ ਆਪਾਂ ਸੋਲਾਂ ਸਤਾਰਾਂ ਪਸ਼ੂ ਪਾਏ ਸੀ। ਬਹੁਤ ਵੀਰਾਂ ਦਾ ਫੋਨ ਆਇਆ ਵੀ ਆਪਾਂ ਨੂੰ ਚੰਗੀਆਂ ਵਹਿੜਾਂ ਲਿਆ ਕੇ ਦਿਓ, ਕਿਉਂਕਿ ਹਰ ਮੰਨ ਕੇ ਚੱਲੋ ਵੀ ਫਾਰਮਰ ਦੀ ਡਿਮਾਂਡ ਰਹਿੰਦੀ ਆ ਵੀ ਆਪਾਂ ਬਰੀਡ ਤੇ ਵੀ ਕੰਮ ਕਰਨਾ, ਪਲੱਸ ਬਿਊਟੀ ਤੇ ਬਾਡੀ ਸਟਰਕਚਰ ਵੀ ਮੇਨਟੇਨ ਹੋਵੇ ਪਸ਼ੂ ਦਾ ਤੇ ਨਵੇਂ ਹਾਣ ਦੇ ਵਿੱਚ ਯੰਗ ਏਜ 'ਚ ਪਸ਼ੂ ਹੋਵੇ। ਸੋ ਉਹ ਚੀਜ਼ਾਂ ਆਪਾਂ ਮੱਦੇ ਨਜ਼ਰ ਰੱਖਦੇ ਚੰਗੀਆਂ ਚੀਜ਼ਾਂ ਦੀ ਆਪਾਂ ਸ਼ੌਕੀਨ ਆ। ਬਾਕੀ ਜਿਹੜੇ ਮੇਰੇ ਵੀਰ ਵੀਡੀਓ ਦੇਖਦੇ ਹੋ, ਆਪਾਂ ਨੂੰ ਜ਼ਰੂਰ ਫੋਨ ਲਾ ਕੇ ਵੀ ਕਹਿੰਦੇ ਆ ਕਿ ਸਾਡਾ ਸ਼ੌਂਕ ਪੂਰਾ ਹੁੰਦਾ ਤੁਹਾਡੀ ਵੀਡੀਓ ਦੇਖ ਕੇ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ, ਕਰਦੇ ਆ ਅੱਗੇ ਗੱਲ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। Sidhu ਡੇਅਰੀ ਫਾਰਮ ਦੇਖਣ ਵਾਲਿਆਂ ਨੂੰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਜਰਸੀ ਵਹਿੜਾਂ ਦੀ ਵੀਡੀਓ ਪਾਈ ਸੀ ਪਹਿਲਾਂ, ਬਹੁਤ ਜ਼ਿਆਦਾ ਫੋਨ ਆਏ, ਵੀਰਾਂ ਦੇ ਫੋਨ ਨਹੀਂ ਚੱਕੇ ਗਏ, ਕਹਿੰਦੇ ਵੀ ਇਦਾਂ ਦੇ ਨਗੀਨੇ ਦਿਆ ਕਰੋ। ਅੱਜ ਆਪਾਂ ਐਚ ਐਫ ਦੇ ਨਗੀਨੇ ਲਿਆਂਦੇ ਆ ਦੋ ਬਹੁਤ ਜ਼ਿਆਦਾ ਟੌਪ ਦੇ, ਜਿਨ੍ਹਾਂ ਦਾ ਸੀਮਨ ਰਿਕਾਰਡ ਸਾਰਾ ਕੁਝ ਮਿਲਣਾ, ਦੋ ਦੋ ਪੀੜ੍ਹੀਆਂ ਦਾ ਰਿਕਾਰਡ ਮਿਲੂਗਾ।
ਠੀਕ ਹੈ ਜੀ।
ਵੀਹ ਵੀਹ ਦਿਨ ਦੇ ਕੱਚੀਆਂ ਬੱਚੀਆਂ ਨੇ, ਬਹੁਤ ਟੌਪ ਦੀਆਂ। ਇੱਧਰ ਦਿਖਾ ਦਿਓ, ਫੇਸ ਕੁਆਲਿਟੀ ਦਿਖਾ ਦਿਓ, ਦੇਖੋ।
ਠੀਕ ਹੈ। ਸੋ ਇੱਕ ਵਾਰੀ ਆਪਣਾ ਐਡਰੈਸ ਬੋਲ ਦਿਓ ਜੀ।
ਪਿੰਡ ਕਲਾਲਾ, ਜ਼ਿਲ੍ਹਾ Barnala, Sidhu dairy farm Kalala.
Mobile number ਜੀ।
ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ ਜੀ।
ਸੋ ਕਿਸਾਨ ਵੀਰੋ, ਜਿਹੜੀ ਬਾਕੀ ਡਿਟੇਲ ਅੱਗੇ ਸੀਮਨ ਡਿਟੇਲ ਸਾਰਾ ਰਿਕਾਰਡ ਇਹਨਾਂ ਦਾ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਦਾ ਮਿਲੂਗਾ, ਉਹ ਤੁਹਾਨੂੰ ਫੋਨ ਤੇ ਦਿੱਤਾ ਜਾਊਗਾ, WhatsApp ਕੀਤਾ ਜਾਊਗਾ।
ਆ ਤੋਰ ਆ ਪੁੱਤ ਤੋਰ।
ਤੁਹਾਨੂੰ ਤੋੜ ਕੇ ਦਿਖਾਉਣੇ ਤਾਂ ਦੇਖੋ, ਆਪਾਂ ਦੋ ਡਾਇਮੰਡ ਪੀਸ ਤੋਂ ਸ਼ੁਰੂ ਕਰਤਾ ਕੰਮ, ਸੋ ਲਾਸਟ ਤੱਕ ਬਣੇ ਰਹੋ, ਤੁਹਾਨੂੰ ਕੱਲੇ ਕੱਲੇ ਨਗ ਦੀ ਡਿਟੇਲ ਦੇਣੀ ਆ। ਇੱਧਰ ਹਜੇ ਪੰਜਾਹ ਪੰਜਾਹ ਕਿਲੋ ਵਾਲੀਆਂ ਵੀ ਖੜੀਆਂ ਨੇ, ਦੇਖ ਸਕਦੇ ਹੋ ਤੁਸੀਂ, ਇਹਨਾਂ ਦੀ ਡਿਟੇਲ ਵੀ ਬਾਈ ਤੋਂ ਲਵਾਂਗੇ। ਫਿਲਹਾਲ ਆਪਾਂ ਟੌਪ ਦੇ ਨਗੀਨੇ ਤੋਂ ਆਪਾਂ ਇੱਕ ਨੰਬਰ ਤੋਂ ਸਟਾਰਟ ਕਰਿਆ, ਜਿਹਦਾ ਮਾਂ ਦਾ ਰਿਕਾਰਡ, ਆਪ ਕਿਹੜੇ ਸੀਮਨ ਦੀ ਆ ਤੇ ਲੱਗਿਆ ਕਿਹੜਾ ਸੀਮਨ ਆ, ਸਾਰਾ ਰਿਕਾਰਡ ਮਿਲੂ। ਦੋਨੇ ਵਹਿੜਾਂ ਇੱਕ ਫਾਰਮ ਚੋਂ ਲਈਆਂ ਨੇ। ਅੱਗੇ ਵੀ ਕੋਈ ਮੇਰਾ ਵੀਰ ਜੋੜਾ ਲਊਗਾ ਤਾਂ ਫੁੱਲ ਮਾਣ ਤਾਣ ਕੀਤਾ ਜਾਊਗਾ। ਦੇਖੋ ਦੁਪਹਿਰ ਖਿੜੀ ਵਾਂਗੂ ਜਿਵੇਂ ਕਹਿੰਦਾ ਬਿਊਟੀ ਪਲੱਸ ਬਰੀਡ, ਸੋ ਦੇਖੋ ਇੱਥੋਂ ਤੁਸੀਂ ਮੂੰਹ ਫੇਸ ਕੁਆਲਿਟੀ ਚੈੱਕ ਕਰਿਓ, ਰੋਕ ਲਾ। ਜਿਵੇਂ ਆਪਾਂ ਕਹਿੰਦੇ ਨਾ ਵੀ ਰਿੰਗ 'ਚ ਖੜੀ ਦੀ ਮੰਨ ਲਾ ਫੇਸ ਕੁਆਲਿਟੀ ਵੀ ਦੇਖੀ ਜਾਂਦੀ ਆ ਤੇ ਬਿਊਟੀ ਵੀ ਪਲੱਸ ਬਰੀਡ ਦੇਖੀ ਜਾਂਦੀ ਆ। ਇੱਥੋਂ ਚੈੱਕ ਕਰਿਓ, ਦੇਖੋ ਖੜਨੀ ਖੁੜਨੀ ਦੇਖੋ ਬੱਚੀ ਦੀ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ, ਆਪਾਂ ਫੁੱਲ ਮਾਣ ਤਾਣ ਕਰਾਂਗੇ। ਜਿਹੜਾ ਬੰਦਾ ਵੀਰ ਕਹਿੰਦਾ ਨਾ ਵੀ ਆਪਾਂ ਪੰਦਰਾਂ ਵੀਹ ਦਿਨ ਆਪ ਟ੍ਰਾਂਜੈਕਸ਼ਨ ਪੀਰੀਅਡ ਆਪ ਆਪਦੇ ਹੱਥੀਂ ਕਰਨਾਗਾ, ਤਾਂ ਉਹ ਵੀਰ ਲੈ ਜਿਓ। ਪੰਦਰਾਂ ਤੋਂ ਵੀਹ ਦਿਨ ਦੀਆਂ ਕੱਚੀਆਂ ਨੇ, ਖੁਦ ਟ੍ਰਾਂਜੈਕਸ਼ਨ ਫੀਡ ਪਾ ਕੇ ਤੁਸੀਂ ਇਹਦੀ ਡਿਲੀਵਰੀ ਕਰਾਇਓ ਆਪਣੇ ਫਾਰਮ ਤੇ। ਸੋ ਜੋੜਾ ਲਾਉਂਗੇ, ਫੁੱਲ ਮਾਣ ਤਾਣ ਕੀਤਾ ਜਾਊਗਾ। ਕਿਹੜੇ ਸੀਮਨ ਦੀਆਂ ਨੇ, ਕਿਹੜਾ ਸੀਮਨ ਅੱਗੇ ਲੱਗਿਆ ਹੋਇਆਗਾ, ਸਾਰਾ ਰਿਕਾਰਡ ਮਿਲੂਗਾ। ਬਿਊਟੀ ਪੱਖੋਂ ਤੇ ਬਰੀਡ ਪੱਖੋਂ ਕੋਈ ਕੰਪਰੋਮਾਈਜ਼ ਨਹੀਂ। ਨਾਲ ਖੜ ਕੇ ਇੱਕ ਵਾਰੀ ਹਾਈਟ ਲੈਂਥ ਦਿਖਾਓ ਜੀ। ਹਾਂਜੀ,
ਆ ਦੇਖੋ ਹਾਈਟ ਦੇਖੋ ਜੀ ਬੈਠ ਦੀ।
ਆ ਦੇਖੋ ਇੱਥੋਂ ਹਾਈਟ ਜੀ, ਦੂਸਰੇ ਪਾਸੇ ਖੜੇ ਇਕੱਲਾ ਮੂੰਹ ਦੀਂਦਾਗਾ, ਹਾਈਟ ਲੈਂਥ ਦੇ ਸਕਦੇ ਹੋ ਤੁਸੀਂ। ਅਗਲੀ ਬੱਸੀ ਤੋਰੋ ਦੋ ਨੰਬਰ ਜੀ, ਤੋਰ ਦੋ ਨੰਬਰ। ਸੋ ਦੂਜਾ ਦੂਜਾ ਸੂਆ ਨੇ ਇਹਨਾਂ ਦਾ, ਪਹਿਲੇ ਸੂਏ ਦਾ ਕੀ ਰਿਕਾਰਡ ਆ ਜੀ?
ਹਾਂਜੀ, ਚਾਲੀ ਪਲੱਸ ਦਾ ਰਿਕਾਰਡ ਆ ਪਹਿਲਣਾ ਦਾ।
ਠੀਕ ਹੈ ਜੀ।
ਹਾਂਜੀ,
ਸੋ ਚਾਲੀ ਪਲੱਸ ਦਾ ਰਿਕਾਰਡ ਆ ਪਹਿਲਣਾ ਦਾ, ਦੰਦਾਂ ਦੇ ਵਿੱਚ ਬੱਸੀਆਂ ਨੇ, ਦੂਜਾ ਦੂਜਾ ਸੂਆ ਬੱਸੀਆਂ ਆ ਗਈਆਂ। ਸੋ ਦੋ ਨੰਬਰ ਤੋਰਦੇ ਆਪਾਂ, ਇੱਥੋਂ ਚੈੱਕ ਕਰਿਓ। ਜਿਵੇਂ ਕਹਿੰਦੇ ਵੀ ਇੱਕ ਨਿਕਲੀ ਤੇ ਇੱਕ ਹੋਰ ਆ ਗਈ, ਭੁਲੇਖਾ ਹੀ ਪੈਂਦਾ ਦੋਨਾਂ ਦਾ। ਮੰਨ ਕੇ ਚੱਲ ਜ਼ਿਆਦਾਤਰ ਇਹ ਨਹੀਂ ਪਤਾ ਲੱਗਦਾ ਵੀ ਕਿਹੜੀ ਤੋਰੀ ਹੈ ਜਾਂ ਕਿਹੜੀ ਤੋਰੀ ਹੈ। ਦੇਖੋ ਇੱਥੋਂ ਪਤਾ ਲੱਗਦਾ ਇੱਕੋ ਜਿਹੀਆਂ ਡਿੱਟੋ, ਜਿਵੇਂ ਆਪਾਂ ਕਹਿੰਦੇ ਨਾ ਵੀ ਸੇਮ ਕਾਪੀ ਆ, ਉਹ ਚੀਜ਼ ਹੋ ਜਾਂਦੀ ਆ। ਦੇਖੋ ਇੱਥੇ ਰੋਕ ਲਾ, ਉਰੇ ਉਰੇ ਮੇਰੇ ਮੇਰੇ ਮੋੜ ਲਾ ਪੁੱਤ, ਇੱਥੋਂ ਬਰੀਡ ਚੈੱਕ ਕਰਾ ਦਾਂਗੇ, ਨਾਲੇ ਬਿਊਟੀ ਫੇਸ ਕੁਆਲਿਟੀ ਵਗੈਰਾ ਦੇਖੋ। ਇੱਥੋਂ ਦੇਖੋ ਤੁਸੀਂ, ਰੋਕ ਲਾ ਇੱਥੋਂ ਦੇਖੋ, ਲੈ ਚੱਲ ਲੈ ਚੱਲ ਘੁਮਾ ਕੇ ਲੈ ਚੱਲ ਅੰਦਰ। ਸੋ ਇੱਥੋਂ ਤੁਸੀਂ ਇਹਦਾ ਹਾਈਟ ਲੈਂਥ ਇਹਦੀ ਵੀ ਦੇ ਸਕਦੇ ਹੋ। ਜਿਹੜਾ ਬੰਦਾ ਤੋਰਦਾ ਦੂਜੇ ਪਾਸੇ ਦੀਂਦਾ ਨਹੀਂਗਾ, ਕਿਉਂਕਿ ਬਿਊਟੀ ਤੇ ਹਾਈਟ ਲੈਂਥ ਫੁੱਲ ਆ ਬੱਚੀ ਦੀ। ਲੈ ਚੱਲ ਲੈ ਚਲੋ। ਸੋ ਇਦਾਂ ਦੀ ਬਰੀਡ ਤਿਆਰ ਕਰਨ ਨੂੰ ਜਿਹੜੇ ਮੇਰੇ ਵੀਡੀਓ ਵੀਰ ਜਾਣਕਾਰ ਉਹਨਾਂ ਨੂੰ ਪਤਾ ਹੀ ਆ ਵੀ ਦਸ ਦਸ ਬਾਰਾਂ ਬਾਰਾਂ ਸਾਲ ਲੱਗ ਜਾਂਦੇ ਨੇ ਬਰੀਡ ਸੁਧਰਨ ਨੂੰ, ਕਿਉਂਕਿ ਫੇਰ ਜਾ ਕੇ ਇਦਾਂ ਦੀ ਬਰੀਡ ਤਿਆਰ ਹੁੰਦੀ ਆ। ਸੋ ਦੋ ਟੌਪ ਦੇ ਨਗੀਨੇ ਆਪਾਂ ਪਹਿਲੇ ਦੋ ਨੰਬਰਾਂ ਤੇ ਦਿਖਾਤੇ। ਸੋ ਅੱਗੇ ਤਿੰਨ ਨੰਬਰ ਦੀ ਗੱਲ ਕਰਦੇ ਹਾਂ ਜੀ। ਤਿੰਨ ਨੰਬਰ ਨੇ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ। ਕਿੰਨਵਾਂ ਸੂਆ ਜੀ ਇਹ?
ਇਹ ਤੀਜਾ ਸੂਆ ਵੀਰੇ ਇਹਦੇ ਨਾਲ, ਦੁੱਧ ਪੈਂਤੀ ਕਿਲੋ।
ਠੀਕ ਹੈ। ਕਿੰਨਾ ਦੁੱਧ ਦਿੱਤਾ ਪਹਿਲਾਂ ਜੀ? ਸੋ ਪੈਂਤੀ ਪਲੱਸ ਦਾ ਰਿਕਾਰਡ ਆ ਪਹਿਲਾਂ ਦਾ। ਸੋ ਅੱਗੇ ਇਹ ਚਾਲੀ ਦੇ ਦੇ, ਬਿਆਲੀ ਦੇ ਦੇ, ਉਹ ਤੁਹਾਡੀ ਸੇਵਾ ਕੀ। ਪਲੱਸ ਬਰੀਡ ਤੁਸੀਂ ਬਿਊਟੀ ਇਹਦੀ ਵੀ ਦੇ ਸਕਦੇ ਹੋ ਤੁਸੀਂ, ਸਾਈਨਿੰਗ ਸੂਨਿੰਗ ਬਹੁਤ ਆ ਬੱਚੀ ਤੇ। ਸੋ ਦੋ ਇਹਨਾਂ ਤੋਂ ਕੈਮਰਾ ਹਟਾਉਣ ਨੂੰ ਤਾਂ ਜੀ ਨਹੀਂ ਕਰਦਾ। ਦੋ ਤੁਹਾਨੂੰ ਟੌਪ ਦੇ ਨਗੀਨੇ ਇੱਕ ਦੋ ਨੰਬਰ ਤੇ ਦਿਖਾਤੇ, ਹੁਣ ਤਿੰਨ ਨੰਬਰ ਵਾਲੀ ਤਿਆਰੀ ਤੀ ਆ, ਇੱਕ ਦੋ ਦਿਨ ਸੂਣ ਨੂੰ ਲੈਂਦੀ ਆ ਇਹ। ਸੋ ਵਜਨ ਵੁਜਨ ਦੇਖੋ ਇਹ ਬੈੜ ਦਾ ਵੀ, ਵਜਨ ਵੁਜਨ ਫੁੱਲ ਆ ਇਹਦਾ, ਹਾਈਟ ਲੈਂਥ ਫੁੱਲ ਆ। ਰੋਕ ਲੈ ਇੱਥੇ, ਮੋੜ ਲਾ ਉਧਰ ਨੂੰ, ਘੁਮਾ ਲਾ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ, ਘੁਮਾ ਲਾ ਕੋਈ ਨਾ, ਇੱਥੋਂ ਦਿਖਾਤੀ ਮੈਂ। ਸੋ ਪੂਰੀ ਚੌੜੀ ਤੇ ਠੋਸ ਹਵਾਨਾ ਇਹਦਾ ਹੈਗਾ, ਦੇਖ ਸਕਦੇ ਤੁਸੀਂ ਅੱਗੇ ਪਿੱਛੇ ਦਾ ਹਵਾਨਾ। ਦੁੱਧ ਵੀ ਸੋਹਣਾ ਕੱਢਣਾਗਾ, ਮਿਲਕ ਮੇਨ ਵੀ ਬਹੁਤ ਸੋਹਣੀ ਮੋਟੀ ਆ। ਤਿੰਨ ਨੰਬਰ ਤੇ ਆ ਗਈ, ਸਮੀ ਭਲੀ ਚੰਗੀ ਚੰਗੀ ਬਰੀਡ ਵਾਲੀ ਬੱਚੀ ਤਿੰਨ ਨੰਬਰ ਤੇ ਦਿਖਾਤੀ। ਸੋ ਚਾਰ ਨੰਬਰ ਵਾਲੀ ਦੀ ਅੱਗੇ ਕਰਦੇ ਹਾਂ ਗੱਲ।
ਇਹਦਾ ਦੂਜਾ ਸੂਆ ਬਈ, ਪੈਂਤੀ ਪੈਂਤੀ ਕਿਲੋ ਦੁੱਧ
ਕਿੰਨਾ ਇਹ ਦੁੱਧ ਦੀ ਕਪੈਸਿਟੀ? ਸੋ ਪੈਂਤੀ ਤੋਂ ਪਲੱਸ ਵਾਲੀ ਆ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਜਦੋਂ ਆਪਾਂ ਸਟਾਰਟਿੰਗ ਕਰੀ ਆ ਵੀਡੀਓ ਦੀ ਵੀ ਪੱਚੀ ਤੋਂ ਲੈ ਕੇ ਪੰਜਾਹ ਲੀਟਰ ਤੱਕ ਦੀ ਕਪੈਸਿਟੀ ਵਾਲੀਆਂ ਵਹਿੜਾਂ ਰਹਿਣਗੀਆਂ। ਸੋ ਪੰਜ ਕੁ ਮਿੰਟ ਤੁਸੀਂ ਵੀਡੀਓ ਦੇ ਨਾਲ ਹੋਰ ਜੁੜੇ ਰਹੋ। ਸੋ ਚਾਰ ਨੰਬਰ ਵਾਲੀ ਬੱਸੀ ਦੇਖੋ ਤੁਸੀਂ, ਪਲੀ ਪੁਲੀ ਤੁਸੀਂ ਦੇਖੋ ਕਿੰਨੀ ਉੱਚੀ ਲੰਬੀ ਆ ਤੇ ਸਾਈਨਿੰਗ ਸੂਈਨਿੰਗ ਦੇਖੋ, ਬਾਕੀ ਪ੍ਰਿੰਟ ਪ੍ਰਿੰਟ ਦੇਖੋ ਬੱਚੀ ਦਾ। ਬਾਕੀ ਕਿਸੇ ਮੇਰੇ ਵੀਰ ਨੇ ਕੋਈ ਪਸ਼ੂ ਵੇਚਣ ਨੂੰ ਲੈਣਾ ਹੋਇਆ ਜਾਂ ਕਿਸੇ ਨੇ ਕੋਈ ਲੋਟ ਬਣਾ ਕੇ ਲੈਣਾ ਹੋਇਆ ਚਾਰ ਪੰਜ ਦਾ, ਤਾਂ ਆਪਾਂ ਫੁੱਲ ਮਾਨ ਤਾਨ ਕਰਾਂਗੇ।
ਵੇਚਣੀ।
ਫਿਲਹਾਲ ਦੇਖੋ ਤੁਸੀਂ ਬੱਸੀ ਜਿਹੜੀ ਚਾਰ ਨੰਬਰ ਤੇ ਤੁਰਦੀ ਆ, ਇਹ ਵੀ ਮੰਨ ਕੇ ਚਲੋ ਵੀ ਚਾਲੀ ਲੀਟਰ ਖੁੱਲ੍ਹਾ ਦੁੱਧ ਦਊ, ਪੈਂਤੀ ਦਾ ਰਿਕਾਰਡ ਆ ਪਹਿਲਾਂ। ਸੋ ਕਿਸੇ ਮੇਰੇ ਭਰਾ ਨੇ ਵੇਚਣ ਵਾਸਤੇ ਜਾਂ ਕਿਸੇ ਮੰਨ ਲਾ ਬਾਹਰਲੇ ਕਿਸੇ ਵੀ ਮੰਨ ਲਾ ਆਪਣੇ ਵਪਾਰੀ ਨੇ ਜਾਂ ਕਿਸੇ ਨੇ ਲੈਣੀ ਆ ਹੁਣ ਲੋਟ ਬਣਾ ਕੇ, ਤਾਂ ਆਪਾਂ ਫੁੱਲ ਮਾਨ ਤਾਨ ਕਰਾਂਗੇ, ਕਿਉਂਕਿ ਬਹੁਤ ਚੰਗੀ ਬਰੀਡ ਦੀਆਂ ਬੱਚੀਆਂ ਨੇ ਇਹ। ਦੋ ਦੋ ਚਾਰ ਚਾਰ ਕਰਕੇ ਲੈਣੀਆਂ ਹੋਈਆਂ ਫੁੱਲ ਮਾਨ ਤਾਨ ਕੀਤਾ ਜਾਊਗਾ। ਅੱਗੇ ਪੰਜ ਨੰਬਰ ਤੇ ਹੀ ਇੱਧਰ ਨੂੰ ਹੱਕ ਦੇ ਪੁੱਤ, ਫਿਰ ਜ਼ਿਆਦਾ ਨਹੀਂ ਤੋਰ ਕੇ ਇੱਧਰ ਨੂੰ ਹੱਕ। ਪੰਜ ਨੰਬਰ ਵਾਲੀ ਦਾ ਵੀ ਰਿਕਾਰਡ ਆ ਜਿਹੜਾ ਛੱਬੀ ਸਤਾਈ ਲੀਟਰ ਦਾ ਰਿਕਾਰਡ ਆ, ਐਤਕੀ ਤੀਹ ਤੋਂ ਪਲੱਸ ਕੱਢੂ। ਬਰੀਡ ਬਰੂਡ ਬਿਊਟੀ ਬਹੁਤ ਜ਼ਿਆਦਾ ਆ। ਸੋ ਪੰਜ ਨੰਬਰ ਤੇ ਆ ਗਈ ਇਹ। ਛੇ ਨੰਬਰ ਵਾਲੀ ਬੱਸੀ ਅਜੇ ਹੁਣੀ ਆਈ ਆ, ਇਹ ਵੀ ਮੰਨ ਕੇ ਚਲੋ ਤੀਹ ਬੱਤੀ ਲੀਟਰ ਦਾ ਇਹਦਾ ਵੀ ਰਿਕਾਰਡ ਆ। ਛੇ ਨੰਬਰ ਵਾਲੀ ਬੱਸੀ ਆ ਗਈ, ਹਾਈਟ ਲੈਂਥ ਇਹਦੀ ਵੀ ਸੋਹਣੀ ਆ, ਦੇ ਸਕਦੇ ਤੁਸੀਂ। ਸੋ ਅੱਗੇ ਉਧਰੋਂ ਸੱਤ ਤੇ ਅੱਠ ਨੰਬਰ ਦੇਖਿਓ ਤੁਸੀਂ। ਸੋ ਸੱਤ ਤੇ ਅੱਠ ਨੰਬਰ ਵੀ ਜੇ ਕਿਸੇ ਨੇ ਜੋੜਾ ਪਾਉਣਾ ਹੋਇਆ, ਜਿਹਦਾ ਸੁਪਨਾ ਵੀ ਮੈਂ ਪੰਤਾਲੀ ਤੋਂ ਪਲੱਸ ਦੁੱਧ ਚੋਣਾ, ਤਾਂ ਉਹ ਇਹ ਵਹਿੜਾਂ ਲਿਓ ਵੀਰ। ਦੇਖੋ ਸੱਤ ਤੇ ਅੱਠ ਨੰਬਰ ਆਪਾਂ ਦਿਖਾ ਰਹੇ ਹਾਂ, ਉਧਰ ਪਸ਼ੂ ਵਿਕੇ ਹੋਏ ਨੇ ਪਿਛਲੇ। ਆਹ ਤੋਰ ਪੁੱਤ, ਸੱਤ ਨੰਬਰ ਵਾਲੀ ਤੋਰ ਦੇ ਇੱਧਰੋਂ। ਜਿਵੇਂ ਆਪਾਂ ਆਹ ਸੱਤ ਤੇ ਅੱਠ ਨੰਬਰ ਦਿਖਾਉਣੇ ਆ ਨਾ, ਜਾਂ ਆਪਾਂ ਪਹਿਲੇ ਦੋ ਨੰਬਰ ਤੇ ਦਿਖਾਤੀਆਂ ਇਦਾਂ ਦੀਆਂ ਵਹਿੜਾਂ ਛੇ ਆਪਣੇ ਜੰਮੂ ਵਾਲੇ ਵੀਰ ਨੇ ਆਪਣੇ ਤੋਂ ਲੋਟ ਲਿਆ ਸੀਗਾ। ਸੋ ਕਿਸੇ ਮੇਰੇ ਵੀਰ ਨੇ ਐ ਪੰਜ ਛੇ ਦਾ ਮੰਨ ਕੇ ਚਲੋ ਕੱਚੇ ਪਸ਼ੂਆਂ ਦਾ ਲੋਟ ਲੈਣਾ, ਤਾਂ ਉਹਦਾ ਫੁੱਲ ਮਾਨਤਾਨ ਕੀਤਾ ਜਾਊਗਾ, ਕਿਉਂਕਿ ਵੱਡੀਆਂ ਵਹਿੜਾਂ ਆਪਣੀਆਂ ਛੇ ਪਰਸੋਂ ਜੰਮੂ ਗਈਆਂ ਨੇ, ਇਦਾਂ ਦੀਆਂ ਬੱਚੀਆਂ ਗਈਆਂ ਨੇ। ਲੈ ਚੱਲ ਪੁੱਤ, ਲੈ ਚੱਲ। ਸੋ ਸੱਤ ਨੰਬਰ ਤੇ ਆਪਾਂ ਤੁਹਾਨੂੰ ਦਿਖਾਤੀ, ਕੈਮਰੇ 'ਚ ਨਹੀਂ ਆਉਂਦੀ ਪੂਰੀ ਵੱਡੀ ਹਾਈਟ ਲੈਂਥ ਤੇ ਬਿਊਟੀ ਪਲੱਸ ਬਰੀਡ ਬੱਚੀ ਦੀ। ਸੱਤ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ, ਹਜੇ ਅੱਠ ਨੌ ਦਿਨ ਇਹਦੇ ਸੂਣ 'ਚ ਬਾਕੀ ਆ। ਦੁੱਧ ਦੀ ਕਪੈਸਿਟੀ ਹੈ ਜਿਹੜੀ ਉਹ ਬਿਆਲੀ ਤਰਤਾਲੀ ਲੀਟਰ ਪਹਿਲਾਂ ਦਿੱਤਾ ਹੋਇਆਗਾ, ਇਸ ਵਾਰੀ ਤੁਸੀਂ ਪੰਜਾਹ ਮੰਨ ਲਓ ਚਾਹੇ ਪੰਤਾਲੀ ਮੰਨ ਲਓ, ਉਹ ਅੱਗੇ ਤੁਸੀਂ ਜਿੱਦਾਂ ਤੁਹਾਡਾ এনवायਰਮੈਂਟ ਆ, ਆਪਣਾ ਫਾਰਮ ਦਾ ਮੈਨੇਜਮੈਂਟ ਆ, ਕਿਉਂਕਿ ਖੁੱਲੀਆਂ ਫਿਰਦੀਆਂ ਬੱਚੀਆਂ ਇੱਦਾਂ ਦੀਆਂ ਆਉਂਦੀਆਂ ਨੇ। ਸੋ ਇਹ ਵਹਿੜਾਂ ਕਿਸੇ ਮੇਰੇ ਵੀਰ ਨੇ ਲੋਟ ਬਣਾ ਕੇ ਲੈਣਾ ਗਾ, ਦੋ ਇਹ ਹੋ ਗਈਆਂ ਤੇ ਦੋ ਇਹ ਹੋ ਗਈਆਂ, ਇਹ ਆਪਾਂ ਫੁੱਲ ਮਾਨਤਾਨ ਕੀਤਾ ਜਾਊਗਾ। ਬਾਕੀ ਹੋਰ ਵੀ ਵਹਿੜਾਂ ਚੋਂ ਕੋਈ ਮਾ ਲੋਟ ਬਣਾਉਣਾਗਾ, ਆਪਾਂ ਲੋਟ ਬਣਾ ਕੇ ਤੁਹਾਨੂੰ ਦੇ ਦਾਂਗੇ। ਆਹ ਤੋਰ ਦੇ ਪੁੱਤ ਇੱਕ ਅੱਠ ਨੰਬਰ ਵਹਿੜ ਤੋਰ ਕੇ ਦਿਖਾਉਣੇ ਆ। ਸੋ ਅੱਠ ਨੰਬਰ ਵਾਲੀ ਬੱਸੀ ਦੇਖੋ ਤੁਸੀਂ, Height length plus breed beauty, ਜਿਹਨੂੰ ਐਕਸਟਰਾ ਆਰਡੀਨਰੀ ਲੱਗਿਆ ਇਹਨੂੰ ਹਰ ਚੀਜ਼ ਜਿਵੇਂ ਕਹਿੰਦੇ ਐਕਸਟਰਾ ਆਰਡੀਨਰੀ ਲੱਗਿਆ ਹੋਇਆ। ਇੱਥੋਂ ਚੈੱਕ ਕਰਿਓ, ਇਹ ਪਿਕਅਪ ਦੇ ਵਿੱਚ ਕੱਲੀ ਆਊਗੀ, ਦੋ ਨਹੀਂ ਆਉਂਦੀਆਂ। ਲੈ ਚੱਲ ਪੁੱਤ ਮੋੜਦਾ ਉਦੋਂ ਦਿਖਾ ਦੇ। ਸੋ ਦੇਖੋ ਇੱਥੋਂ ਸੱਤ ਤੇ ਅੱਠ ਨੰਬਰ ਆ ਗਈਆਂ ਇਹ, ਹਜੇ ਦਸ ਕੁ ਦਿਨ ਇਹਦੇ ਬਾਕੀ ਆ ਸੂਣ 'ਚ। ਬਹੁਤ ਚੰਗੀ ਸਮੀ ਪਲੀ ਤੇ ਚੰਗੇ ਫਾਰਮ ਦੀ ਰਿਕਾਰਡ ਵਾਲੀ ਵੱਛੀ ਆ। ਸਾਰਾ ਇਹਦਾ ਰਿਕਾਰਡ ਮਿਲੂਗਾ, ਬਾਇਓ ਡਾਟਾ ਸਾਰਾ ਮਿਲੂਗਾ। ਸੋ ਇਹ ਸੱਤ ਤੇ ਅੱਠ ਨੰਬਰ ਵਾਲੀਆਂ ਜਿਹੜੀਆਂ ਤੁਹਾਨੂੰ ਪੰਤਾਲੀ ਤੋਂ ਪਲੱਸ ਤੁਸੀਂ ਚੱਲਣਾਗਾ ਤਾਂ ਇਹ ਵਹਿੜਾਂ ਨੂੰ ਤੁਸੀਂ ਪਰਚੇਜ ਕਰਿਓ, ਕਿਉਂਕਿ breed plus beauty, height length full ਆ ਵੱਛੀਆਂ ਦੀ। ਕੋਈ ਨਾ ਪੁੱਤ ਛੱਡ ਦੇ। ਸੋ ਅੱਗੇ ਆਹ ਵੱਛੀ ਤੋਰ ਦੇ, ਨੌ ਨੰਬਰ ਵੱਛੀ ਤੋਰ ਦੇ। ਸੋ ਇਹ ਨਗ ਫਿਰ ਆਪਾਂ ਤੁਹਾਨੂੰ ਤੋਰ ਕੇ ਨਹੀਂ ਦਿਖਾਵਾਂਗੇ, ਵੀਡੀਓ ਜ਼ਿਆਦਾ ਲੰਬੇ ਹੋ ਜੂਗੀ। ਸੋ ਨੌ ਨੰਬਰ ਵੱਛੀ ਤੋਰ ਕੇ ਦਿਖਾਉਣੇ ਆ। ਅਠਾਈ ਉਨੱਤੀ ਲੀਟਰ ਦਾ ਰਿਕਾਰਡ ਆ, ਤੀਹ ਤੋਂ ਪਲੱਸ ਚੱਲਣਾ ਇਹਨੇ, ਹਜੇ ਕੁਝ ਕੁ ਦਿਨ ਸੂਣ ਚ ਬਾਕੀ ਨੇ। ਮੇਰੇ ਵੱਲ ਨੂੰ ਲਿਆਈ ਪੁੱਤ, ਪਹਿਲਾਂ ਇੱਧਰ ਨੂੰ ਲਿਆਈ, ਉੱਥੋਂ ਉੱਧਰ ਨੂੰ ਲੈ ਆ। ਸੋ ਹਵਾਨਾ ਦੇਖੋ ਤੁਸੀਂ, ਕੱਟ ਵਾਲਾ ਹਵਾਨਾ, ਬਰੀਡ ਪਲੱਸ ਬਿਊਟੀ। ਲੈ ਚਲੋ ਉੱਧਰ ਨੂੰ ਲੈ ਚੱਲ। ਇੱਥੋਂ ਚੈੱਕ ਕਰੋ ਤੁਸੀਂ, ਸਕਿਨ ਕੋਡ ਮੰਨ ਕੇ ਚੱਲੋ, ਲੈਗ ਸਕੋਰ ਐ ਪੂਰਾ ਵੱਛੀ ਦੀ ਕੰਪੈਕਟ ਅਡਰ ਜਿਹਨੂੰ ਕਹਿੰਦੇ ਆਪਾਂ, ਉਹ ਚੀਜ਼ ਆ। ਹਜੇ ਕੁਝ ਕੁ ਦਿਨ ਸੂਣ ਚ ਬਾਕੀ ਆ। ਰੋਕ ਲੈ ਇੱਥੋਂ, ਰੋਕ ਲੈ। ਸੋ ਇੱਥੋਂ ਚੈੱਕ ਕਰਿਓ ਤੁਸੀਂ ਇਹਦੀ ਹਾਈਟ ਤੇ ਲੈਂਥ ਪਲੱਸ ਬਰੀਡ। ਤੀਹ ਲੀਟਰ ਖੁੱਲ੍ਹਾ ਵੱਛੀ ਨੇ ਦੁੱਧ ਦੇਣਾ। ਇੱਥੋਂ ਚੈੱਕ ਕਰੋ, ਖੜਨੀ ਖੁੜਨੀ ਦੇਖੋ ਵੱਛੀ ਦੀ। ਇਹ ਆ ਗਈ ਨੌ ਨੰਬਰ ਤੇ। ਨੌ ਨੰਬਰ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਇਹਦਾ ਭੇਜ ਸਕਦੇ ਹੋ। ਲੈ ਚੱਲ ਪੁੱਤ। ਨਾੜ ਨੂੜ ਦੇਖੋ ਤੁਸੀਂ ਕਿੰਨੀ ਮੋਟੀ ਆ ਦੁੱਧ ਵਾਲੀ, ਤੀਹ ਤੋਂ ਪਲੱਸ ਚੱਲਣਾ ਇਹਨੇ, ਕਿਉਂਕਿ ਸਤਾਈ ਅਠਾਈ ਕਿਲੋ ਦੁੱਧ ਦਾ ਪਹਿਲਣ ਦਾ ਰਿਕਾਰਡ ਆ। ਕੁਝ ਕੁ ਦਿਨ ਸੂਣ ਚ ਬਾਕੀ ਨੇ ਇਹਦੇ। ਸੋ ਅੱਗੇ ਆ ਗਈ ਦਸ ਨੰਬਰ ਤੇ, ਇਹਦਾ ਵੀ ਹਜੇ ਹਫਤਾ ਬਾਕੀ ਆ ਸੂਣ ਦਾ। ਦੁੱਧ ਇਹਨੇ ਵੀ ਸਤਾਈ ਅਠਾਈ ਕਿਲੋ ਕੱਢਿਆ ਹੋਇਆ, ਦੇ ਸਕਦੇ ਹੋ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਸਤਾਈ ਅਠਾਈ ਕਿਲੋ ਦਾ ਇਹਦਾ ਰਿਕਾਰਡ ਆ। ਹਿਲਾ ਦੇ ਪੁੱਤ ਮਾੜੀ ਜਿਹੀ ਤੈਨੂੰ। ਬਸ ਠੀਕ ਆ, ਬਸ ਠੀਕ ਆ, ਠੀਕ ਆ। ਸੋ ਇਹ ਆ ਗਈ ਗਿਆਰਾਂ ਨੰਬਰ ਤੇ, ਇਹ ਹਜੇ ਦਸ ਦਿਨ ਦੀ ਕੱਚੀ ਆ। ਸੋ ਇਹ ਜਿਹੜੀ ਵੱਛੀ ਹੈ ਸੂਈ ਹੋਈ ਆ ਤਾਜੀ, ਇਹਨੂੰ ਤੋਰ ਦੇ ਪੁੱਤ। ਇਹ ਲਾਸਟ ਤੇ ਆਪਾਂ ਤੁਹਾਨੂੰ ਦਿਖਾ ਰਹੇ ਆ, ਜਰਸੀ ਕ੍ਰਾਸ ਦੇ ਵਿੱਚ ਤਾਜੀ ਸੂਈ ਵੱਛੀ ਆ ਗਈ। ਚੌਵੀ ਕਿਲੋ ਕੋਈ ਮੇਰਾ ਵੀਰ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਜਾ ਸਕਦਾ, ਚੌਵੀ ਲੀਟਰ ਦੁੱਧ ਦੇ ਥੱਲੇ ਹਾਜ਼ਰ ਆ। ਸੋ ਦੇਖੋ ਇੱਥੋਂ ਤਾਜੀ ਸੂਈ ਹੋਈ ਆ, ਪੰਜ ਦਿਨਾਂ ਦੀ ਸੂਈ ਥੱਲੇ ਚੌਵੀ ਕਿਲੋ ਕੰਡਾ ਲਾ ਕੇ ਲਿਜਾ ਸਕਦੇ ਹੋ। ਜਿਹੜਾ ਪਹਿਲਣ ਦਾ ਰਿਕਾਰਡ ਆ ਉਹ ਛੱਬੀ ਸਤਾਈ ਕਿਲੋ ਦਾ ਰਿਕਾਰਡ ਆ ਪਹਿਲਣ ਦਾ। ਹਲਕਾ ਜਿਹਾ ਕ੍ਰਾਸ ਪਾਣ ਆ ਗਿਆ ਜਰਸੀ 'ਚ। ਰੋਕ ਲਾ ਪੁੱਤ, ਰੋਕ ਲਾ ਇੱਥੇ। ਸੋ ਇੱਥੋਂ ਚੈੱਕ ਕਰਿਓ ਇਹਦਾ ਹਵਾਨਾ, ਹਵਾਨੇ ਤੇ ਬੇਨਜ ਦੇਖੋ ਤੁਸੀਂ, ਦੂਰੋਂ ਦਿਖਾਈ ਦਿੰਦੀਆਂ ਨੇ। ਇੱਥੋਂ ਚੈੱਕ ਕਰਿਓ ਹਾਈਟ ਲੈਂਥ, ਚੌਵੀ ਕਿਲੋ ਕੋਈ ਕੰਡਾ ਲਾ ਕੇ ਲੈ ਜਿਓ, ਦੋ ਟਾਈਮ ਮਿਲਕਿੰਗ ਕਰਕੇ ਲੈ ਜਾਓ। ਦੇਖੋ ਹਵਾਨੇ ਤੋਂ ਇੱਥੋਂ ਚੈੱਕ ਕਰਿਓ ਬਰੀਡ ਪਲੱਸ ਬਿਊਟੀ, ਚੌਵੀ ਕਿਲੋ ਦੇ ਥੱਲੇ ਤਿਆਰ ਆ। ਦੁੱਧ ਇਹਨੇ ਵੀ ਤੀਹ ਕਿਲੋ ਖੁੱਲ੍ਹਾ ਦੇਣਾ, ਜਿੱਦੇ ਵੀਹ ਦਿਨ ਸੂਈ ਨੂੰ ਹੋ ਗਏ। ਹੁਣ ਚਾਰ ਪੰਜ ਦਿਨਾਂ ਦੀ ਸੂਈ ਥੱਲੇ ਚੌਵੀ ਕਿਲੋ ਕੰਡਾ ਲਾ ਕੇ ਲਿਆ ਸਕਦਾ। ਇੱਥੋਂ ਦੇਖੋ ਕੀ ਸਿਸਟਮ ਲੱਗਿਆ ਹੋਇਆ। ਬਾਰਾਂ ਕੁ ਵਜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu dairy farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।